ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਸ਼ਹਿਰੀ ਕਾਂਗਰਸ ਦੇ ਨਵ ਨਿਯੁਕਤ ਪ੍ਰਧਾਨ ਸੌਰਵ ਮਿੱਠੂ ਮੈਦਾਨ ਦਾ ਇੱਕ ਵਿਸ਼ੇਸ਼ ਸਮਾਗਮ ਦੌਰਾਨ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਦੇ ਪ੍ਰਧਾਨ ਨਿਯੁਕਤ ਹੋਣ ਤੇ ਸੌਰਵ ਮੈਦਾਨ ਮਿੱਠੂ ਨੂੰ ਚੈਨਲ ਹੈੱਡ ਅਜੇ ਡੁਡੇਜਾ, ਗੁਲਸ਼ਨ ਹੰਸ, ਮਾਨਵ ਸ਼ਰਮਾ ਅਤੇ ਜਸਵਿੰਦਰ ਗਿੱਲ ਨੇ ਉਹਨਾਂ ਦੇ ਗ੍ਰਹਿ ਤਹਿਸੀਲਪੁਰਾ ਵਿਖੇ ਸਨਮਾਨਿਤ ਕੀਤਾ ਅਤੇ ਸ਼ੁਭਕਾਮਨਾਵਾਂ ਦਿੱਤੀਆਂ। ਸਮਾਜ ਸੇਵਕਾਂ ਨੇ ਕਿਹਾ ਕਿ ਮਿੱਠੂ ਮੈਦਾਨ ਦੀ ਇਹ ਨਿਯੁਕਤੀ ਕਾਂਗਰਸ ਪਾਰਟੀ ਵਿੱਚ ਨਵੇਂ ਜੋਸ਼ ਅਤੇ ਸਕਾਰਾਤਮਕ ਬਦਲਾਵ ਦਾ ਸੰਦੇਸ਼ ਹੈ। ਉਹਨਾਂ ਨੂੰ ਉਮੀਦ ਹੈ ਕਿ ਨਵਾਂ ਨੇਤ੍ਰਿਤਵ ਅੰਮ੍ਰਿਤਸਰ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤਰਜੀਹੀ ਆਧਾਰ ਤੇ ਹੱਲ ਕਰੇਗਾ। ਆਪਣੇ ਸੰਬੋਧਨ ਵਿੱਚ ਮਿੱਠੂ ਮੈਦਾਨ ਨੇ ਸਭ ਦਾ ਧੰਨਵਾਦ ਕਰਦਿਆਂ ਹੋਇਆਂ ਕਿਹਾ ਕਿ ਉਹ ਪਾਰਟੀ ਅਤੇ ਸ਼ਹਿਰ ਦੇ ਹਿੱਤ ਲਈ ਪੂਰੀ ਨਿਸ਼ਠਾ ਨਾਲ ਕੰਮ ਕਰਨਗੇ। ਉਹਨਾਂ ਨੇ ਦੱਸਿਆ ਕਿ ਅੰਮ੍ਰਿਤਸਰ ਦਾ ਵਿਕਾਸ, ਯੁਵਾ ਹਿੱਤ ਅਤੇ ਸਮਾਜਿਕ ਸਾਂਝ ਨੂੰ ਮਜ਼ਬੂਤ ਕਰਨਾ ਉਹਨਾਂ ਦੀਆਂ ਮੁੱਖ ਤਰਜੀਹਾਂ ਰਹਿਣਗੀਆਂ। ਸਮਾਗਮ ਦੌਰਾਨ ਕਾਂਗਰਸ ਵਰਕਰਾਂ ਨੇ ਵੀ ਵਧਾਈ ਦਿੱਤੀ ਅਤੇ ਮਿੱਠੂ ਮੈਦਾਨ ਨੂੰ ਆਪਣੇ ਪੂਰੇ ਸਮਰਥਨ ਦਾ ਭਰੋਸਾ ਦਿੱਤਾ।
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਸਾਡੀ ਕਾਂਗਰਸ ਹਾਈ ਕਮਾਂਡ ਦਾ, ਖੜਗੇ ਸਾਹਿਬ ਦਾ, ਸੋਨੀਆ ਜੀ ਦਾ, ਰਾਹੁਲ ਜੀ ਦਾ, ਪ੍ਰਿਯੰਕਾ ਜੀ ਦਾ ਤੇ ਨਾਲ ਨਾਲ ਹੀ ਸਾਡੇ ਪੰਜਾਬ ਦੇ ਇੰਚਾਰਜ ਭੂਪੇਸ਼ ਬਘੇਲ ਸਾਹਿਬ ਦਾ ਤੇ ਸਾਡੇ ਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ, ਜਿਨ੍ਹਾਂ ਨੇ ਮੈਨੂੰ ਬਣਾਇਆ, ਮੇਰੇ ਤੇ ਵਿਸ਼ਵਾਸ ਜਤਾਇਆ। ਨਾਲ ਐਲਓਪੀ ਲੀਡਰ ਸਾਡੇ ਪ੍ਰਤਾਪ ਬਾਜਵਾ ਜੀ, ਚੰਨੀ ਜੀ, ਐਕਸ-ਸੀਐਮ ਸੁਖਜਿੰਦਰ ਰੰਧਾਵਾ ਜੀ ਤੇ ਸਾਰੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦੀ ਹਾਂ। ਇਹਨਾਂ ਮੇਰੇ ਤੇ ਵਿਸ਼ਵਾਸ ਜਤਾਤਾ ਕਿ ਮੈਨੂੰ ਜ਼ਿਲ੍ਹੇ ਦਾ ਕਾਂਗਰਸ ਦਾ ਪ੍ਰਧਾਨ ਬਣਾਇਆ ਹੈ। ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ। ਜਿੱਥੇ ਜਿੱਥੇ ਮੈਂ ਬਜ਼ੁਰਗਾਂ ਕੋ, ਵਰਕਰਾਂ ਕੋ ਜਾ ਰਿਹਾ, ਜਿਹੜਾ ਮੇਰਾ ਮਾਣ ਇੱਜ਼ਤ ਦੇ ਰਹੇ ਨੇ ਮੈਨੂੰ, ਉਹ ਕਹਿੰਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੈ, ਇੱਕ ਛੋਟੀ ਉਮਰ ਦਾ ਜਿਹੜਾ ਮੁੰਡਾ ਹੈ, ਪ੍ਰਧਾਨ ਲਾਤਾ ਹੈ ਕਾਂਗਰਸ ਦਾ। ਤੇ ਵਰਕਰਾਂ 'ਚ ਜਿੰਨਾ ਕੁ ਵਰਕਰਾਂ 'ਚ ਉਤਸ਼ਾਹ ਹੈ, ਓਨਾ ਕੁ ਯੂਥ 'ਚ ਵੀ ਉਤਸ਼ਾਹ ਹੈ। ਤੁਸੀਂ ਦੇਖ ਰਹੇ ਹੋ, ਮੈਂ ਰੋਜ਼ ਹੀ ਇੰਨਾ ਲੋਕ ਮਿਲਣ ਆ ਰਹੇ ਨੇ, ਮੈਂ ਲੋਕਾਂ ਕੋਲ ਜਾ ਰਿਹਾ, ਕਿਉਂਕਿ ਇੱਕ ਲੋਕ ਚਾਹੁੰਦੇ ਸੀ ਇੱਕ ਵਰਕਰ ਪ੍ਰਧਾਨ ਬਣੇ। ਮੈਂ ਵਰਕਰ ਪ੍ਰਧਾਨ ਹਾਂ, ਮੈਂ ਕਾਂਗਰਸ ਦਾ ਪ੍ਰਧਾਨ ਦੇ ਨਾਲ ਨਾਲ ਵਰਕਰ ਹਾਂ। ਮੈਂ ਬੂਥ ਲੈਵਲ ਤੋਂ ਆਪਣੀ ਸਿਆਸਤ ਸਟਾਰਟ ਕੀਤੀ। ਮੈਂ ਪਹਿਲਾਂ ਬੂਥ 2009 ਦੀ ਇਲੈਕਸ਼ਨ 'ਚ ਸ਼੍ਰੀ ਓਮ ਪ੍ਰਕਾਸ਼ ਸੋਨੀ ਸਾਹਿਬ ਦੇ ਬੂਥ ਲਾਉਂਦਾ ਸੀ ਤੇ ਪ੍ਰਮਾਤਮਾ ਦੀ ਇੰਨੀ ਕਿਰਪਾ ਹੋਈ, ਮੈਂ ਹੌਲੀ ਹੌਲੀ ਮਿਹਨਤ ਕੀਤੀ ਤੇ ਅੱਜ ਰੱਬ ਨੇ ਮੇਰੇ ਤੇ ਭਾਗ ਲਾਤੇ। ਅੱਜ ਮੈਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾਤਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਾਈ ਕਮਾਂਡ ਦਾ ਤੇ ਆਪਣੇ ਵਰਕਰਾਂ ਦਾ ਕਿ ਜਿਹੜਾ ਇੱਕ ਸ਼ਹਿਰ 'ਚ ਹੀ ਵੱਖਰੀ ਆਵਾਜ਼ ਨਿਕਲ ਰਹੀ ਹੈ, ਇਹ ਸਾਡਾ ਵਰਕਰ ਪ੍ਰਧਾਨ ਹੈ। ਤੇ ਆਪਾਂ ਜੋ ਜੋ ਉਹਨਾਂ ਦੇ ਵਰਕਰਾਂ ਦੇ ਮਨ 'ਚ ਹੈ, ਮੈਂ ਉਹਨਾਂ ਦੇ ਪੂਰਾ ਖਰਾ ਉਤਰਾਂਗਾ ਤੇ ਰੱਜ ਕੇ ਮਿਹਨਤ ਕਰੂੰਗਾ। ਪਾਰਟੀ ਦੀਆਂ ਹਰ ਨੀਤੀ, ਹਰ ਦਿਸ਼ਾ ਨਿਰਦੇਸ਼ ਵਰਕਰਾਂ ਦੇ ਘਰ, ਲੋਕਾਂ ਦੇ ਘਰਾਂ ਤੱਕ ਪਹੁੰਚਾਊਂਗਾ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ 2027 'ਚ ਕਾਂਗਰਸ ਦੀ ਸਰਕਾਰ ਆਵੇ, ਆਪਾਂ ਵਧੀਆ ਤਰੀਕੇ ਨਾਲ ਪੰਜ ਦੀਆਂ ਪੰਜ ਸੀਟਾਂ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਆਪਾਂ ਜਿਤਾਉਣੀਆਂ, ਚਾਹੇ ਉਹ ਅੰਮ੍ਰਿਤਸਰ ਈਸਟ ਹੋਵੇ, ਵੈਸਟ ਹੋਵੇ, ਨਾਰਥ ਹੋਵੇ, ਸੈਂਟਰ ਹੋਵੇ, ਜਿਹੜੀ ਮਰਜ਼ੀ ਹੋਵੇ, ਆਪਾਂ ਪੰਜ ਦੀਆਂ ਪੰਜ ਸੀਟਾਂ ਜਿਤਾ ਕੇ ਕਾਂਗਰਸ ਦੇ ਝੋਲੀ 'ਚ ਪਾਉਣੀ ਹੈ। ਸਾਡਾ ਸਾਰਿਆਂ ਦਾ, ਲੀਡਰਾਂ ਦਾ, ਵਰਕਰਾਂ ਦਾ, ਇੱਕ ਇੱਕ ਕਾਂਗਰਸਮੈਨ ਦਾ ਇੱਕੋ ਹੀ ਕੰਮ ਹੈ, ਕਾਂਗਰਸ ਦਾ ਮਜ਼ਬੂਤ ਕਰਨਾ, ਉਹ ਆਪਾਂ ਕਰਨਾ। ਮੈਂ ਯੂਥ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦਾ, ਆਪਾਂ ਬਾਹਰ ਨਾ ਜਾਈਏ। ਉਹ ਸਾਰੇ ਅਬਰੋਡ ਜਾਣ ਨੂੰ ਫਿਰ ਰਹੇ ਆ, ਕਿਉਂਕਿ ਹਾਲਾਤ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ ਪਿਆ ਪੰਜਾਬ ਦਾ, ਜੋ ਕਿ ਹਰ ਕਿਸੇ ਨੂੰ ਧਮਕੀਆਂ ਆ ਰਹੀਆਂ, ਕਿਸੇ ਨੂੰ ਫੋਨ ਆ ਰਿਹਾ, ਕਦੀ ਕੁਛ ਹੋ ਰਿਹਾ। ਮੈਂ ਇਸ ਕਰਕੇ ਯੂਥ ਨੂੰ ਕਿਹਾ, ਇੱਥੇ ਰਹੀਏ, ਆਪਣੇ ਮਾਂ-ਬਾਪ ਕੋਲ ਰਹੀਏ, ਵਧੀਆ ਬਿਜ਼ਨਸ ਕਰੋ, ਵਧੀਆ ਕਾਰੋਬਾਰ ਕਰੋ ਤੇ ਵਧੀਆ ਤਰੀਕੇ ਨਾਲ ਪੋਲਿਟਿਕਸ 'ਚ ਆਓ, ਇੱਕ ਇਮਾਨਦਾਰ ਲਈ ਪੋਲਿਟਿਕਸ 'ਚ ਆਓ, ਕਿਉਂਕਿ ਮੈਨੂੰ ਬਣਾ ਕੇ ਕਈ ਯੂਥ ਵਾਲਿਆਂ ਦਾ ਬੰਦਿਆਂ ਦਾ ਮਨ ਬਦਲਿਆ ਹੋਊਗਾ। ਜੇ ਮਿੱਠੂ ਬਣ ਸਕਦਾ ਤੇ ਸਾਡੀ ਵਾਰੀ ਕਿਉਂ ਨਹੀਂ? ਐਸ ਕਰਕੇ ਮੈਂ ਅੱਜ ਪ੍ਰਧਾਨ ਬਣਿਆ। ਹਰ ਪ੍ਰਧਾਨ ਦੇ ਮਗਰ ਐਕਸ ਵੀ ਲੱਗੂਗਾ, ਕੋਈ 6 ਮਹੀਨੇ, ਸਾਲ, 2 ਸਾਲ, 3 ਸਾਲ, 4 ਸਾਲ ਨੂੰ। ਪਰ ਮੇਰੇ ਤੋਂ ਬਾਅਦ ਵੀ ਮੈਂ ਕਹਿੰਦਾ, ਜੋ ਪ੍ਰਧਾਨ ਆਵੇ ਜ਼ਿੰਦਗੀ 'ਚ, ਉਹ ਯੂਥ ਵਾਲਾ ਹੀ ਆਵੇ। ਪਤਾ ਲੱਗਣਾ ਚਾਹੀਦਾ ਸਾਰੀ ਯੂਥ ਨੂੰ ਤੇ ਸਾਡਾ ਯੂਥ ਵਾਲਿਆਂ ਦਾ ਕਾਂਗਰਸ ਪਾਰਟੀ ਸਾਡੇ ਨਾਲ ਤੁਰਦੀ ਹੈ ਤੇ ਆਪਾਂ ਰੱਜ ਕੇ ਮਦਦ ਕਰਨੀ ਹੈ। ਦੇਖੋ ਜੀ, ਆਪਾਂ ਕੀ ਨਾਮ, ਮੈਨੂੰ ਜਿਸ ਦਿਨ ਦਾ ਮੈਨੂੰ ਚਿੱਠੀ ਆਈ ਹੈ, ਮੈਨੂੰ ਪਤਾ ਲੱਗਾ ਮੈਂ ਪ੍ਰਧਾਨ ਬਣਿਆ, ਮੈਂ ਵੈਰੀ ਨੈਕਸਟ ਡੇ ਹੀ ਉਹਦੇ ਤੁਸੀਂ ਕਾਂਗਰਸ ਭਵਨ ਦੇਖ ਸਕਦੇ ਹੋ, ਉੱਥੇ ਰਗੜਾਈਆਂ ਚੱਲ ਰਹੀਆਂ, ਉੱਥੇ ਪੇਂਟ ਹੋ ਰਿਹਾ, ਲੱਕੜ ਵਾਲਾ ਕਾਰਪੈਂਟਰ ਅਲਮਾਰੀਆਂ ਬਣਾ ਰਿਹਾ ਹੈ, ਉੱਥੇ ਬੈਂਚ ਲੱਗ ਰਿਹਾ, ਕੁਰਸੀਆਂ ਨਵੀਆਂ ਆ ਰਹੀਆਂ, ਉੱਥੇ ਚਹਿਲ ਪਹਿਲ ਹੋਈ ਹੈ। ਉੱਥੇ ਜਾ ਕੇ ਤੁਸੀਂ ਵੇਖੋ, ਵਧੀਆ ਤਰੀਕੇ ਨਾਲ ਵਾਈਟ ਵਾਸ਼ ਹੋ ਰਿਹਾ ਹੈ ਤੇ 10 ਕੁ ਦਿਨਾਂ ਤੱਕ ਬਾਅਦ ਜਦੋਂ ਕੰਪਲੀਟ ਹੋ ਜਾਏਗਾ, ਜਿਸ ਦਿਨ ਮੈਂ ਤਾਜਪੋਸ਼ੀ ਕਰੂੰਗਾ, ਜਿੰਨੀ ਦੇਰ ਤੱਕ ਪ੍ਰਧਾਨ ਮਿੱਠੂ ਮੈਦਾਨ ਉੱਥੇ ਰਹੇਗਾ, ਚਹਿਲ ਪਹਿਲ ਹੀ ਹੋਊਗੀ। ਸਵੇਰੇ 11 ਵਜੇ ਤੋਂ ਲੈ ਕੇ 1, 1:30, 2 ਵਜੇ ਤੱਕ ਰੋਜ਼ ਦਾ 2-3 ਘੰਟੇ ਮੇਰੀ ਵਿਜ਼ਿਟ ਹੋਏਗੀ, ਵਰਕਰਾਂ ਨੂੰ ਮਿਲਿਆ ਜਾਏਗਾ ਤੇ ਹਰ ਲੀਡਰਸ਼ਿਪ ਨੂੰ, ਚਾਹੇ ਉਹ ਸਾਡੇ ਐਮਪੀ ਸਾਹਿਬ ਹੋਣ ਔਜਲਾ ਸਾਹਿਬ, ਚਾਹੇ ਸੋਨੀ ਸਾਹਿਬ ਹੋਣ, ਚਾਹੇ ਬਲਾਰੀਆ ਸਾਹਿਬ ਹੋਣ, ਡਾਕਟਰ ਰਾਜਕੁਮਾਰ ਵੇਰਕਾ ਜੀ ਹੋਣ, ਦੱਤੀ ਜੀ ਹੋਣ, ਜੁਗਲ ਜੀ ਹੋਣ, ਜੋਸ਼ੀ ਜੀ ਹੋਣ, ਸਾਰੇ ਲੀਡਰਸ਼ਿਪ ਨੂੰ ਟਾਈਮ ਫਿਕਸ ਹੋਏ ਕਰੇਗਾ। ਇੱਕ ਹਲਕਾ ਵਾਈਜ਼ ਇੱਕ ਦਿਨ 2 ਘੰਟੇ ਇਹ ਲੀਡਰ ਆ ਕੇ ਬਿਆਨ ਕਰਨਗੇ। ਤੇ ਮੈਂ ਐਮਪੀ ਸਾਹਿਬ ਨੂੰ ਵੀ ਬੇਨਤੀ ਕਰਨੀ ਹੈ, ਇੱਕ ਦਿਨ ਤੁਸੀਂ ਆਪਣਾ ਦੇਣਾ ਕਰਨਾ, ਜਿਹਦੇ 2-3 ਘੰਟੇ ਇੱਥੇ ਬਹੋ, ਵਰਕਰਾਂ ਨੂੰ ਇੱਥੇ ਸੁਣੋ। ਲੋਕ ਕਾਂਗਰਸ ਭਵਨ ਦੀਆਂ ਪੌੜੀਆਂ ਨਾ ਚੜ੍ਹਾਈਆਂ ਤੇ ਮੇਰਾ ਮਿੱਠੂ ਮੈਦਾਨ ਨਾਮ ਨਹੀਂ ਹੋ, ਕਿਉਂਕਿ ਵਰਕਰਾਂ ਨੂੰ ਪੌੜੀਆਂ ਚੜ੍ਹਾਉਣੀਆਂ, ਇੱਕ ਇੱਕ ਦਾ ਕੰਮ ਕਰਨਾ, ਰੱਜ ਕੇ ਉਹਨਾਂ ਦੀ ਇੱਜ਼ਤ ਮਾਨ ਸਤਿਕਾਰ ਕਰਨਾ, ਜਿਹੜਾ ਵਰਕਰਾਂ ਦੇ ਮਨ 'ਚ ਹੈ।
ਨਵਾਂ ਪ੍ਰਧਾਨ ਬਣਿਆ, ਵਰਕਰ ਪ੍ਰਧਾਨ ਬਣਿਆ, ਉਹਨਾਂ ਦੇ ਮਨ ਦੀ ਜਿਹੜੀ ਗੱਲ ਹੈ ਪੂਰੀ ਕਰਕੇ ਆਓ। ਦੇਖੋ ਜੀ, ਅੱਜ ਜਿਹੜਾ ਮੁੱਦਾ ਚੁੱਕਿਆ ਸੀ, ਜਿਹੜਾ ਕਿ ਕੂੜੇ ਦਾ ਰਣਜੀਤ ਐਵਨਿਊ 'ਚ, ਉਹਦੇ 'ਚ ਜੋਸ਼ੀ ਸਾਹਿਬ ਨੇ ਅੱਜ ਧਰਨਾ ਲਾਇਆ। ਉਹਦੇ ਵਿੱਚ ਜਾ ਕੇ ਮੈਂ ਵੀ ਉਹਦੇ 'ਚ ਸ਼ਮੂਲੀਅਤ ਕੀਤੀ, ਮੈਂ ਵੀ ਉੱਥੇ ਬੈਠਾ ਜਾ ਕੇ, ਮੈਂ ਵੀ ਲੋਕਾਂ ਨੂੰ ਜਾਗਰੂਕ ਕਰਾਇਆ ਕਿ ਜਿਹੜਾ ਜਿਹੜਾ ਕੰਮ ਗਲਤ ਹੋ ਰਿਹਾ, ਸਰਕਾਰ ਕੋਲ ਕੂੜਾ ਨਹੀਂ ਚੁੱਕਿਆ ਜਾ ਰਿਹਾ। ਤੇ ਬਿਨਾਂ ਗੱਲ ਤੋਂ ਕੋਈ 45 ਲੱਖ ਦਾ ਟੈਂਡਰ ਹੈ, ਕੋਈ ਕਰੋੜ ਰੁਪਏ ਦਾ ਟੈਂਡਰ ਲਾਤਾ ਜੀ ਕੂੜੇ ਦਾ, ਪਹਿਲਾਂ ਆਪ ਹੀ ਸਟਾ ਤੇ ਸਿੱਧੇ ਹੀ ਉੱਥੇ ਚੱਲ ਜਾਂਦਾ ਡੰਪ ਤੇ, ਤੇ ਮਸਲਾ ਹੀ ਹੱਲ ਸੀ। ਸਮਝ ਨਹੀਂ ਆ ਰਹੀ ਕਿਸੇ ਨੂੰ ਕੀ ਗੱਲ ਹੋ ਗਈ। ਤੇ ਜੋਸ਼ੀ ਸਾਹਿਬ ਉੱਥੇ ਲਾਈਵ ਹੋਏ ਤੇ ਅੱਜ ਧਰਨਾ ਲਾਇਆ, ਮੇਰਾ 2 ਦਿਨ ਚ ਚੁੱਕਿਆ ਗਿਆ। ਜਿੱਥੇ ਜਿੱਥੇ ਕਿਸੇ ਨੂੰ ਪ੍ਰੋਬਲਮ ਆਊਗੀ ਕੂੜੇ ਦੀ, ਜਿੱਥੇ ਆਊਗੀ ਗੰਦੇ ਪਾਣੀ ਦੀ, ਸੀਵਰੇਜ ਦੀ, ਤੁਸੀਂ ਵੇਖਿਆ ਹੋਊਗਾ ਅੱਜ ਤੋਂ 15-20 ਦਿਨ ਪਹਿਲਾਂ ਮੇਰੀ ਵਾਰਡ 'ਚ ਵੀ ਸੀ ਕੂੜੇ ਦਾ। ਜਿਸ ਦਿਨ ਮੈਂ ਕੂੜੇ ਦਾ ਉੱਥੇ ਰਾਤੀ ਲਾਈਵ ਹੋਇਆ, ਬਾਅਦ 'ਚੋਂ ਗੱਡੀਆਂ ਮੰਗਾ ਕੇ ਆਪਾਂ ਕੂੜਾ ਚੁਕਾਇਆ। ਉਹਦੇ 'ਚ ਸੀਨੀਅਰ ਡਿਪਟੀ ਮੇਅਰ ਮੇਰੀ ਭੈਣ ਆਈ ਸੀ ਉੱਥੇ ਮੌਕੇ 'ਤੇ। ਉਹ ਵਿਚਾਰੀ ਨੇ ਆ ਕੇ ਉਹਨੇ ਆਪ ਕਿਹਾ, ਸਾਡੀ ਮਿੱਠੂ ਤੇ ਗਲਤੀ ਹੈ, ਆਪਾਂ ਕੂੜਾ ਇੱਥੋਂ ਚੁਕਾ ਦਿੰਦੇ, ਕਿਉਂਕਿ ਮੇਅਰ ਦਾ ਘਰ ਵੀ ਲਾਗੇ ਸੀ, ਮੇਅਰ ਦਾ ਦਫ਼ਤਰ ਲਾਗੇ ਸੀ। ਤੇ ਮੈਂ ਕਿਹਾ ਜੇ ਮੇਅਰ ਦੇ ਦਫ਼ਤਰ ਦੇ ਬਾਹਰ ਕੂੜਾ ਪਿਆ ਤੇ ਫਿਰ ਤੇ ਆਮ ਜਨਤਾ ਕਿੱਥੇ ਜਾਊ? ਤੇ ਸਾਲ ਰਹਿ ਗਿਆ ਸਰਕਾਰ ਨੂੰ, ਇਹਨਾਂ ਨੇ ਕੂੜੇ ਚੁੱਕਣੇ ਆ, ਕੂੜੇ ਚੁੱਕ ਕੇ ਸਾਲ ਤੱਕ ਸਰਕਾਰ ਦਾ ਕੰਮ ਇਹ ਵੀ ਚੁੱਕਿਆ ਜਾਣਾ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਮੈਂ Fastway ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ।